ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਭਾਰਤ ਦੇ ਲੋਕਾਂ ਨੂੰ ਵੱਡੀ ਸੁਗਾਤ ਆ ਜਿਹੜੀ ਦਿੱਤੀ ਗਈ ਆ। ਗੱਲ ਅਸੀਂ ਰਾਜਪੁਰਾ ਤੋਂ ਲੈ ਕੇ ਬਠਿੰਡਾ ਤੱਕ ਕਰਨ ਜਾ ਰਹੇ ਹਾਂ, ਜੋ ਕਿ ਡਬਲ ਲਾਈਨ ਦਾ ਕੰਮ ਆ ਜਿਹੜਾ 2000 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਇਆ। ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੀਡੀਓ ਕਾਨਫਰੰਸ ਰਾਹੀਂ ਉਹਦਾ ਓਪਨਿੰਗ ਕੀਤੀ ਗਈ ਆ। ਨਾਭਾ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੋਂ ਕਿ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਹੈ ਜਿਹੜੀ ਪਾਈ ਜਾ ਰਹੀ ਆ, ਜਿੱਥੋਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੱਡਾ ਕਦਮ ਆ ਜਿਹੜਾ ਚੁੱਕਿਆ ਗਿਆ। 10 ਸਾਲ ਦੇ ਦੌਰਾਨ ਵੱਡੀਆਂ ਪਲਾਂਘਾਂ ਨੇ ਜਿਹੜੀਆਂ ਭਾਰਤ ਨੇ ਪੁੱਟੀਆਂ ਨੇ, ਉਹ ਅੱਜ ਕੱਲੇ-ਕੱਲੇ ਭਾਰਤੀ ਨਾਗਰਿਕ ਦੇ ਚਿਹਰੇ ਦੇ ਉੱਪਰ ਜਿਹੜੀ ਰੌਣਕ ਆ ਉਹ ਵਿਖਾਈ ਦੇ ਰਹੀ ਆ। ਤੇ ਗੱਲ ਨਾਭਾ ਦੀ, ਨਾਭਾ ਦੇ ਵਿੱਚ ਆ ਜਿਹੜੀ ਡਬਲ ਲਾਈਨ ਆ ਉਹ ਸ਼ੁਰੂ ਹੋ ਚੁੱਕੀ ਆ। ਕੁਝ ਕਿਲੋਮੀਟਰ ਦਾ ਦਾਇਰਾ ਜਿਹੜਾ ਉਹ ਕਾਫੀ ਕੰਪਲੀਟ ਹੋਣੋਂ ਰਹਿੰਦਾ, ਉਹ ਵੀ ਜਲਦੀ ਪੂਰਾ ਜਿਹੜਾ ਹੋ ਜਾਵੇਗਾ।
किलोमीटर का पैच जो अभी रिसेंटली कंप्लीट हुआ है, उस संदर्भ में प्रोग्राम आज नाभा स्टेशन पे किया गया है। माननीय प्रधानमंत्री जी ने देश में 85,000 करोड़ की लागत से अधिक के और भी जो शिलान्यास एवं राष्ट्र को समर्पण किए हैं, उसी का एक ये पार्ट था। तो उसके संदर्भ में हम लोगों ने यहाँ पर प्रोग्राम किया।
कितनी अमाउंट इस पर खर्च हुई?
ये प्रोजेक्ट RVNL बना रहा है, राजपुरा से भटिंडा, लगभग 180 किलोमीटर का है। इसकी प्रोजेक्ट की कॉस्ट रिवाइज जो लगभग 2000 करोड़ के आसपास है अभी। तो ये है।
इससे कितना फायदा होगा जनता को?
ये बहुत फ़ायदा होगा। डबलिंग की वजह से आपकी गाड़ियों के जो स्पीड वगैरह है वो बढ़ेगी उसमें। और लगभग 180 किलोमीटर में अभी हमारा 145, 145 किलोमीटर हो चुका है और जो बचा हुआ पैच है वो भी by end of April complete हो जाएगा।
ਜਿਹੜੀ ਇਹ ਡਬਲ ਲਾਈਨ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਅੱਜ, ਇਹ ਪਿਛਲੇ ਜਦੋਂ ਭਾਰਤੀ ਜਨਤਾ ਪਾਰਟੀ ਦੀ 14 ਸਰਕਾਰ ਆ ਸੀ, ਉਸ ਤੋਂ ਬਾਅਦ ਇਹ ਸ਼ੁਰੂਆਤ ਕੀਤੀ ਗਈ, ਕਿਉਂਕਿ ਦੇਸ਼ ਦੇ ਅੰਦਰ ਜਿਹੜੀਆਂ ਮਾਲ ਗੱਡੀਆਂ ਸੀ ਔਰ ਯਾਤਰੀ ਟ੍ਰੇਨਾਂ ਸੀ, ਉਹਨਾਂ ਦੀ ਸਪੀਡ ਬਹੁਤ ਘੱਟ ਸੀ। ਇਹਨਾਂ ਦੀ ਸਪੀਡ ਵਧਾਉਣ ਦੇ ਲਈ ਪ੍ਰਧਾਨ ਮੰਤਰੀ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਸ ਦੇ ਵਿੱਚ ਵੱਖ-ਵੱਖ ਦੇਸ਼ ਦੇ ਵਿੱਚ ਜਿਹੜੀਆਂ ਡਬਲ ਟ੍ਰੇਨਾਂ ਲਾਈਨਾਂ ਪਈਆਂ ਨੇ, ਉਹਦੇ ਮੁਤਾਬਕ ਨਾਲ ਜਦੋਂ ਰੇਲ ਗੱਡੀਆਂ ਔਰ ਯਾਤਰੀ ਟ੍ਰੇਨਾਂ ਅਲੱਗ-ਅਲੱਗ ਚੱਲਣਗੀਆਂ ਤਾਂ ਨੈਚੁਰਲੀ ਹੈ ਕਿ ਟ੍ਰੇਨਾਂ ਦੀ ਸਪੀਡ ਵਧੂਗੀ, ਯਾਤਰੀਆਂ ਨੂੰ ਸੁਵਿਧਾਵਾਂ ਮਿਲਣਗੀਆਂ। ਦੇਖੋ, ਅੱਜ ਵੰਦੇ ਭਾਰਤ ਟ੍ਰੇਨਾਂ ਜਿਹੜੀਆਂ ਨੇ 100 ਤੋਂ ਉੱਪਰ ਦੇਸ਼ ਨੂੰ ਮਿਲ ਚੁੱਕੀਆਂ ਨੇ ਔਰ ਜਿਹੜੀਆਂ ਯਾਤਰੀ ਟ੍ਰੇਨਾਂ ਨੇ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀਆਂ ਨੇ। ਜਿਹੜਾ ਇਹ ਰਾਜਪੁਰਾ ਤੋਂ ਡਬਲ ਲਾਈਨ ਪਈ ਹੈ ਬਠਿੰਡੇ ਤੱਕ, ਇਹ ਲਗਭਗ 2000 ਕਰੋੜ ਰੁਪਈਆ ਇਹਦੀ ਖਰਚਾ ਆਇਆ ਔਰ ਇਸ ਦੇ ਨਾਲ ਨਾਭਾ ਨੂੰ ਜਿਹੜਾ ਹੈਗਾ ਇਹ ਇੱਕ ਬਿਜ਼ਨਸ ਪੁਆਇੰਟ ਦੇ ਨਾਲ ਬਹੁਤ ਵਧੀਆ ਇਹਨਾਂ ਨੂੰ ਨਾਭਾ ਬਠਿੰਡਾ ਲਾਈਨ ਨੂੰ ਜਿਹੜੀ ਹੈ ਹੁਲਾਰਾ ਮਿਲਣ ਜਾ ਰਿਹਾ।
ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ ਇਹ। ਆਪਾਂ ਜਨਤਾ ਨੂੰ ਬਹੁਤ ਉਮੀਦਾਂ ਸੀ ਸਰਕਾਰ ਤੋਂ, ਸਰਕਾਰ ਨੇ ਬਹੁਤ ਕੁਝ ਕੀਤਾ।
ਬਹੁਤ ਖੁਸ਼ੀ ਦੀ ਲਹਿਰ ਆ। ਇਹ ਜਿਹੜਾ ਪ੍ਰੋਗਰਾਮ ਬੀਜੇਪੀ, ਆਦਰਨੀय ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਉਪਰਾਲਾ ਉਠਾਇਆ ਕਿ ਦੇਸ਼ ਦੇ ਰੇਲਵੇ ਨੂੰ ਬਹੁਤ ਹੀ ਅੱਗੇ ਲੈ ਕੇ ਜਾਣਾ, ਆਮ ਜਨਤਾ ਨੂੰ ਬਹੁਤ ਹੀ ਲਾਭ ਹੋਊਗਾ ਇਸ ਦਾ।